ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਮੈਂ, ਇੱਕ ਗੱਭਣ ਆ ਬਈ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਨਾ ਜੀ, ਪਿੰਡ ਕੁੱਸਾ ਜੀ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਜ਼ਿਲ੍ਹਾ? ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
75298 44960 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਗਾ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਹਜੇ 5-6 ਦਿਨ ਜੀ। ਇਹ ਹਿਮਾਚਲ ਵਾਲੀ ਨਹੀਂ, ਇੱਧਰਲੀ ਆ ਬਾਈ, ਪੰਜਾਬ ਵਾਲੀ।
ਖੋਲ। ਪੰਜਾਬ ਵਾਲੀ ਹੈ?
ਹਾਂ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਅਡਰ ਬਾਈ ਚੰਗਾ, ਥਣ ਥੁਣ ਚੰਗਾ ਲੱਗਿਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ। ਪੰਜਾਬ ਵਾਲੀ ਜਰਸੀ ਆ ਬਾਈ, ਕੱਦ ਜ਼ਰੂਰ ਛੋਟਾ, ਹਿਮਾਚਲ ਵਾਲੀ ਨਹੀਂ ਹੈਗੀ। ਫੇਸ ਬੜਾ ਪਿਆਰਾ ਬਾਈ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਦੇ ਦੂ 14-15 ਕਿਲੋ ਜੀ।
ਠੀਕ ਆ, ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ 48,000 ਆ ਜੀ।
ਮਾਨਤਾਨ ਹੋ ਜੂ। 48,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਅਡਰ ਦੇਖੋ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਠੰਡੀ ਸੀਲ ਆ।
ਆਹੀਂ ਬਹਿ ਜਾ। ਹਾਂ ਬਈ ਲੈ।
ਠੀਕ ਆ, ਓਕੇ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਇਹ ਤੋਕੜ ਆ ਜੀ ਬੈੜ।
ਅੱਛਾ, ਕਿਹੜਾ ਸੂਆ?
ਹਾਂਜੀ, ਸੂਆ ਦੂਜਾ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ 3-4 ਮਹੀਨੇ ਜੀ।
ਦੁੱਧ ਕਿੰਨਾ ਬਾਈ?
ਦੁੱਧ ਹੋਊ 6-7 ਕਿਲੋ ਜੀ।
ਠੀਕ ਆ ਬਾਈ, ਤੇ ਮੁੱਲ ਕੀ ਆ ਜਾਇਜ਼ ਆ?
ਮੁੱਲ ਵਾ ਜਾਇਜ਼ ਹੀ ਹੈ ਜੀ, 10,000।
ਮਾਨਤਾਨ ਹੋ ਜੂ।
ਹਾਂਜੀ,
ਠੀਕ ਆ, 10,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਥਣ ਵਗੈਰਾ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ ਬਾਈ। ਚਵਾਈ ਚੁਈ ਕਿਵੇਂ ਹੋ?
ਇੱਕ ਨੰਬਰ ਹੈ ਜੀ।
ਇੱਕ ਨੰਬਰ ਆ। ਠੀਕ ਆ ਬਾਈ।
ਉਹ ਸੀ ਹਟਾਈ ਉਹਨਾਂ ਨੂੰ।
ਅੱਗੇ ਵੀਰੇ 3 ਨੰਬਰ ਤੇ।
ਇਹ ਗੱਭਣ ਆ ਜੀ।
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਲੈ ਜੂ ਹਜੇ ਜੀ 5-6 ਦਿਨ ਜੀ।
5 ਤੋਂ 6 ਦਿਨ। ਢਿੱਲਾਂ ਦਿਖਾ ਦੇ ਬਾਈ, ਢਿੱਲਾਂ ਬਹੁਤ ਪਈਆਂ ਹਨ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਹਣਾ।
ਢਿੱਲਾਂ ਢੁੱਲਾਂ ਬਹੁਤ ਆ ਜੀ। ਹਾਂ,
ਥਣ ਵੀ ਚੰਗਾ ਲੱਗਿਆ, ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ 20 ਕਿਲੋ ਜੀ ਆਰਾਮ ਨਾਲ।
ਠੀਕ ਆ। ਫੁੱਲ ਕੱਦ ਦਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬਾਈ, ਚੰਗੀ ਆ ਬੜ, ਸੁਨੱਖੀ ਆ, ਫੁੱਲ ਕੱਦ ਦਾ ਬਾਈ। ਅਡਰ ਕਮਾਲ ਦਾ, ਕੱਚੀ ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਹਦੇ ਨਾਲ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ 55,000 ਆ ਜੀ।
ਮਾਨਤਾਨ ਹੋ ਜੂ।
ਹਾਂਜੀ
55,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 4 ਨੰਬਰ, ਇਹ ਵੀ ਗੱਭਣ। ਠੀਕ, ਦੂਜਾ ਸੂਆ, 6 ਦੰਦ।
ਹਾਂਜੀ, ਦੂਜਾ ਸੂਆ ਜੀ, 6 ਦੰਦ ਆ ਇਹ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦਿਨ ਲੈ ਜੂ ਹਜੇ 7-8 ਜੀ।
7 ਤੋਂ 8 ਦਿਨ।
ਲੈ ਠੰਡੀ ਸੀਲ ਹੈ ਵੀ ਜਮਾਈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦੇ ਦੂ ਜੀ ਯਾਰ ਕੀ 22-23 ਕਿਲੋ।
ਠੀਕ ਆ, ਥਣ ਚੰਗਾ ਲੱਗਿਆ ਹਨਾ।
ਹਾਂਜੀ,
ਠੀਕ ਆ ਬਾਈ, ਦੁੱਧ ਚੰਗਾ ਪਾ ਦੂ, ਥਣ ਥੁਣ ਚੰਗਾ, ਰਾਜੀ ਆ, ਚੰਗੀ ਆ, ਬੜਾ ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਯਾਰ। ਤੇ ਮੁੱਲ ਕੀ ਆ ਜਾਇਜ਼ ਆ?
ਇਹਦਾ 62,000 ਆ ਜੀ, 60 ਦੀ ਦੇ ਦਾਂਗੇ।
62,000 ਰੁਪਇਆ ਮੁੱਲ ਆ, 60,000 ਦੀ ਬਾਈ ਕਹਿੰਦਾ ਬੈੜ ਜਿਹੜੀ ਦੇ ਦਾਂਗੇ। ਤੋਰਾ ਤਾਰਾ ਚੰਗਾ, ਫੇਸ ਫੂਸ ਵੀ ਚੰਗਾ ਕਰਨਾ।
ਅੱਗੇ ਵੀਰੇ 5 ਨੰਬਰ।
ਇਹ ਸੂਈ ਵੀ ਹੈ ਜੀ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਸੂਈ ਹੈ ਜੀ ਤੀਜਾ ਸੂਆ।
ਕਦੋਂ ਸੂਈ ਹੈ ਬਾਈ?
ਸੂਈ ਪਰਸੋਂ ਆ ਜੀ।
ਬੱਚਾ ਕੀ ਹੈ ਬਾਈ ਆਹ?
ਬੱਚਾ ਹਾਂਜੀ ਇਹਦਾ ਜੀ ਇਹ।
ਬੱਚਾ ਬਾਈ ਮਗਰ ਬੱਚਾ। ਕਿੰਨਾ ਬੋਲਾ ਹੁਣ?
ਹੁਣ ਉਹ 15 14 15 ਕਿਲੋ ਜੀ।
ਠੀਕ ਆ ਬਾਈ।
ਹਾਂਜੀ, ਜਿਵੇਂ ਮਰਜ਼ੀ ਚੋਈ ਚੱਲ ਜੀ।
ਠੰਡੀ ਠੁੰਡੀ? ਠੀਕ ਆ। ਚਵਾਈ ਚੁਈ ਓਕੇ?
ਹਾਂਜੀ।
ਠੀਕ ਆ। ਮੁੱਲ ਕੀ ਆ ਜਾਇਜ਼ ਆ ਬਾਈ?
ਇਹਦਾ 42,000 ਆ ਜੀ, 40 ਦੀ ਦੇ ਦਾਂਗੇ।
42,000 ਰੁਪਇਆ ਮੁੱਲ ਆ, 40,000 ਦੀ ਬਾਈ ਕਹਿੰਦਾ ਵਹਿੜ ਆ ਜਿਹੜੀ ਦੇ ਦਿਆਂਗੇ। ਮੁੱਲ ਜਾਇਜ਼ ਆ ਬਾਈ। ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਅਡਰ ਚੰਗਾ, ਥਣ ਥੁਣ ਵੀ ਚੰਗਾ ਲੱਗਿਆ ਕਰਮਾਂ ਜੀ। ਅੱਗੇ ਬਾਈ 6 ਨੰਬਰ ਗੱਭਣ।
ਇਹ ਗੱਭਣ ਆ ਜੀ।
ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਹੋਊ ਜੀ ਸੂੰਦੀ ਹੁਣ।
ਕਿੰਨੇ ਦਿਨ ਲੈਂਦੀ ਹੈ ਬਾਈ?
ਹਜੇ ਦਿਨ ਲੈ ਜੂ 10 ਜੀ, ਦੁੱਧ ਦੇ ਦੂ 30 ਕਿਲੋ।
10 ਲੈ। ਕੱਚੀ ਕੱਚੀ ਆ ਹਨਾ ਅਜੇ, ਢਿੱਲਾਂ ਬਹੁਤ ਪਈਆਂ ਬਈ, ਕੱਚੀ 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 ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਕੱਚੀ ਹੈ ਜੀ।
ਥਣ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਫੁੱਲ ਕੱਦ ਆ, ਰਾਜੀ ਰੂਜੀ ਚੰਗੀ ਆ। ਦੁੱਧ ਬਾਈ ਨੇ ਦੱਸਿਆ ਹੀ ਬਹੁਤ ਚੰਗਾ ਪਾਊਗੀ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋ।
ਹਾਂਜੀ, ਅੱਜ ਕੱਚੀ ਦਾ ਮੁੱਲ ਹੋਰ ਆ, ਤਿਆਰ ਹੋ ਗਈ ਹੋਰ ਹੋਊ ਜੀ।
ਠੀਕ। ਕੱਚੀ ਦਾ ਕਰਕੇ ਬਾਈ ਕਹਿੰਦਾ ਮੁੱਲ ਆ ਜਿਹੜਾ ਇਹਦਾ ਫੋਨ ਤੇ ਕਰ ਲਾਂਗੇ। ਅੱਜ ਦੀ ਘੜੀ ਬਾਈ ਕਹਿੰਦਾ ਮੁੱਲ ਹੋਰ ਹੋਊਗਾ, ਜਿੱਦੇ ਤਿਆਰ ਹੋ ਗਈ ਵਹਿੜ ਮੁੱਲ ਹੋਰ ਹੋਣਾਗਾ। ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ, ਤੜਕੋਂ ਹੀ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ? ਬੱਚਾ ਕੀ ਦੇਤਾ ਬਾਈ?
ਵੱਛੀ ਹੈ ਜੀ ਮਗਰ।
ਬੱਚੀ ਹੈ, ਬੱਚੀ ਚੰਗੀ ਹੈ ਯਾਰ ਹਨਾ।
ਆ ਕੇ ਦਿਖਾਵਾਂ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਹੈ। ਲੈ ਬੱਚੀ ਦਾ ਪ੍ਰਿੰਟ ਪ੍ਰੁੰਟ ਚੈੱਕ ਕਰੋ, ਚੰਗੀ ਹੈ ਬੱਚੀ ਤੇ ਵੈੜ ਵੀ ਚੰਗੀ ਹੈ। ਕਿੰਨਾ ਬੋਲਾ ਕੱਢਿਆ ਫਿਰ?
4 ਕਿਲੋ ਕੱਢਿਆ ਵਾ ਜੀ। ਉਹ ਪਈ ਆ ਜੇਰ ਵੀ ਦਿਖਾ ਦਿਓ ਜੀ, ਉਹਦੇ ਆ ਖੇਲ ਦੇ ਪਰਲੇ ਪਾਸੇ।
ਕਿੱਥੇ ਪਈ ਹੈ ਜੇਰ ਬਾਈ? ਤੇ ਆ ਉਰਲਾ ਥਣ ਜਾ ਕਿਵੇਂ ਦਿਖਾਉਂਦੀ ਹੈ ਬਈ ਇਹ?
ਓਕੇ ਆ ਜਮਾ ਜੀ। ਆ ਬੱਚਾ ਬੱਚੇ ਮੂੰਹ ਮਾਰ ਗਿਆ ਹੂੰ।
ਅੱਛਾ, ਕਿੱਥੇ ਪਈ ਹੈ ਜੇਰ ਇਹਦੀ ਬਈ?
ਆਹ ਦੇ ਖੇਲ ਦੇ ਪਰਲੇ ਪਾਸੇ।
ਠੀਕ ਆ, ਮਾੜਾ ਜਿਹਾ ਕੈਮਰਾ ਮਾਰ ਹੀ ਦਿੰਦੇ ਆ ਬਈ। ਅੱਛਾ ਭਾਈ ਬੈਠੇ ਬੱਠਲ ਜੀ। ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਇਹਦਾ 50,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ,
50,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚਵਾਈ ਚੁਈ ਕਿਵੇਂ?
ਚਵਾਈ 1 ਨੰਬਰ ਆ ਜੀ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ 7 37 ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।